ਤਬ ਕਹੇ ਬੈਣ ਤ੍ਰਿਜਟੀ ਬੁਲਾਏ। ਤਦੋਂ ਰਾਵਣ ਨੇ ਤ੍ਰਿਜਟਾ ਰਾਖਸ਼ੀ ਨੂੰ ਬੁਲਾ ਕੇ ਕਿਹਾ, ਰਣ ਮਿਰਤਕ ਰਾਮ ਸੀਤੈ ਦਿਖਾਏ, ਕਿ ਸੀਤਾ ਨੂੰ ਰਣ ਭੂਮੀ ਵਿੱਚ ਮੋਏ ਹੋਏ ਰਾਮ ਨੂੰ ਵਿਖਾ ਦੇ। ਲੈ ਗਈ ਨਾਥ ਜਹ ਗਿਰੇ ਖੇਤ। ਤ੍ਰਿਜਟਾ ਸੀਤਾ ਨੂੰ ਉੱਥੇ ਲੈ ਗਈ ਜਿੱਥੇ ਉਸਦੇ ਸੁਆਮੀ ਰਾਮਚੰਦਰ ਡਿੱਗੇ ਪਏ ਸਨ। ਮ੍ਰਿਗ ਮਾਰ ਸਿੰਘ ਜਿਉ ਸੁਪਤ ਅਚੇਤ। ਜਿਵੇਂ ਹਿਰਨਾਂ ਨੂੰ ਮਾਰ ਕੇ ਸ਼ੇਰ ਬੇਫਿਕਰ ਹੋ ਕੇ ਸੁੱਤਾ ਪਿਆ ਹੈ। ਸੀ ਨਿਰਖ ਨਾਥ ਮਨ ਮਹਿ ਰਿਸਾਨ। ਸੀਤਾ ਨੇ ਆਪਣੇ ਸੁਆਮੀ ਦੀ ਅਜਿਹੀ ਹਾਲਤ ਵੇਖ ਕੇ ਮਨ ਵਿੱਚ ਕ੍ਰੋਧ ਕੀਤਾ। ਦਸ ਔਰ ਚਾਰ ਵਿਦਿਆ ਨਿਧਾਨ। ਚੌਦਾਂ ਵਿਦਿਆਵਾਂ ਦੀ ਖਜ਼ਾਨਾ ਰੂਪ ਸੀਤਾ ਨੇ ਪੜ੍ਹ ਨਾਗ ਮੰਤਰ ਸੰਗਰੀ ਪਾਸ। ਨਾਗ ਮੰਤਰ ਪੜ੍ਹ ਕੇ ਫਾਹੀ ਕੱਟ ਦਿੱਤੀ। ਪਤ ਭਰਾਤ ਜਾਏ ਚਿਤ ਭਇਓ ਹੁਲਾਸ। ਅਤੇ ਪਤੀ ਨੂੰ ਭਰਾ ਸਮੇਤ ਜਿਵਾ ਕੇ ਚਿੱਤ ਵਿੱਚ ਪ੍ਰਸੰਨ ਹੋਈ। ਸੀ ਗਈ ਜਗੇ ਅੰਗ ਰਾਏ ਰਾਮ। ਜਦੋਂ ਸੀਤਾ ਰਣ ਭੂਮੀ ਵਿੱਚੋਂ ਗਈ ਤਦੋਂ ਰਾਮ ਨੇ ਜਾਗ ਕੇ ਅੰਗੜਾਈ ਲਈ। ਦਲ ਸਹਿਤ ਭਰਾਤ ਜੁਤ ਧਰਮ ਧਾਮ। ਅਤੇ ਧਾਮ ਰਾਮ ਭਰਾ ਲਕਸ਼ਮਣ ਅਤੇ ਸੈਨਾ ਸਮੇਤ ਸੁਚੇਤ ਹੋ ਗਏ। ਬਜੇ ਸੋ ਨਾਦ ਗਜੇ ਸੋ ਬੀਰ। ਉਸ ਵੇਲੇ ਧੌਂਸੇ ਵੱਜ ਪਏ ਅਤੇ ਯੋਧੇ ਗੱਜਣ ਲੱਗੇ। ਸਜੇ ਹਥਿਆਰ ਭਜੇ ਅਧੀਰ। ਸੂਰਮਿਆਂ ਨੇ ਸ਼ਸਤਰ ਸਜਾ ਲਏ ਅਤੇ ਅਧੀਰ ਹੋ ਕੇ ਯੁੱਧ ਲਈ ਭੱਜ ਪਏ। ਸਮੂਲੇ ਸੂਰ ਸਰ ਬਰਖ ਯੁੱਧ। ਸੂਰਮੇ ਸੰਭਲ ਕੇ ਯੁੱਧ ਵਿੱਚ ਤੀਰਾਂ ਦੀ ਵਰਖਾ ਕਰਨ ਲੱਗੇ ਹਨ। ਹਨ ਸਾਲ ਤਾਲ ਬਿਕਰਾਲ ਕ੍ਰੁੱਧ। ਭਿਆਨਕ ਰੂਪ ਵਿੱਚ ਸਾਲ ਅਤੇ ਤਾਲ ਬਿਰਛਾਂ ਵਰਗੇ ਸੂਰਮਿਆਂ ਨੂੰ ਮਾਰਨ ਲੱਗੇ ਹਨ। ਤਜ ਯੁੱਧ ਸੁਧ ਸੁਰ ਮੇਘ ਧਰਨ। ਉਸ ਵੇਲੇ ਮੇਘਨਾਥ ਸੁਰ ਮੇਘ ਯੁੱਧ ਦਾ ਖਿਆਲ ਛੱਡ ਕੇ ਥਲ ਗਇਓ ਨਿਕੁੰਭਲਾ ਹੋਮ ਕਰਨ। ਨਿਕੁੰਭਲਾ ਦੇਵੀ ਦੇ ਸਥਾਨ ਵਿੱਚ ਹੋਮ ਕਰਨ ਲਈ ਚਲਾ ਗਿਆ। ਲਗ ਬੀਰ ਤੀਰ ਲੰਕੇਸ ਆਨ। ਲਕਸ਼ਮਣ ਕੋਲ ਆ ਕੇ ਵਿਭੀਸ਼ਣ ਨੇ ਇਮ ਕਹਿ ਬੈਣ ਤਜ ਭਰਾਤ ਕਾਨ। ਆਪਣੇ ਭਰਾ ਰਾਵਣ ਦੀ ਪਰਵਾਹ ਛੱਡ ਕੇ ਲਕਸ਼ਮਣ ਨੂੰ ਸਮਝਾਇਆ ਕਿ ਇਸ ਦਾਉ ਨਾਲ ਆਏ ਹੈ ਸਤਰ ਇਹ ਘਾਤ ਹਾਥ।
ਵੈਰੀ ਮੇਘਨਾਥ ਹੱਥ ਆ ਸਕਦਾ ਹੈ। ਇੰਦਰਾਰ ਬੀਰ ਅਰ ਬਰ ਪਰਮਾਥ, ਜੋ ਆਪਣੇ ਬਲ ਨਾਲ ਵੈਰੀਆਂ ਨੂੰ ਚੰਗੀ ਤਰ੍ਹਾਂ ਮਿੱਧਣ ਵਾਲਾ ਅਤੇ ਇੰਦਰ ਨੂੰ ਜਿੱਤਣ ਵਾਲਾ ਹੈ। ਨਿਜ ਮਾਸ ਕਾਟ ਕਰ ਕਰਤ ਹੋਮ, ਉਹ ਇਸ ਵੇਲੇ ਆਪਣੇ ਸਰੀਰ ਤੋਂ ਮਾਸ ਕੱਟ ਕੇ ਹੋਮ ਕਰ ਰਿਹਾ ਹੈ। ਥਰ ਹਰਤ ਭੂਮ ਅਰ ਚਕਤ ਬਿਓਮ, ਜਿਸ ਨੂੰ ਵੇਖ ਕੇ ਧਰਤੀ ਕੰਬ ਰਹੀ ਹੈ ਅਤੇ ਦੇਵਤੇ ਬਿਓਮ ਹੈਰਾਨ ਹੋ ਰਹੇ ਹਨ। ਤਹਿ ਗਇਓ ਰਾਮ ਭਰਾਤਾ ਨਿਸੰਗ, ਇਹ ਸੁਣਦੇ ਹੀ ਲਕਸ਼ਮਣ ਨਿਸੰਗ ਹੀ ਚਲਾ ਗਿਆ। ਕਰ ਧਰੇ ਧਨੁਖ ਕਟ ਕਸ ਨਿਖੰਗ, ਜਿਸ ਨੇ ਹੱਥ ਵਿੱਚ ਧਨੁਸ਼ ਫੜਿਆ ਹੋਇਆ ਸੀ ਅਤੇ ਲੱਕ ਨਾਲ ਪੱਥਾ ਬੰਨਿਆ ਹੋਇਆ ਸੀ। ਚਿੰਤੀ ਸੋ ਚਿੱਤ ਦੇਵੀ ਪ੍ਰਚੰਡ, ਮੇਘਨਾਥ ਦੇ ਚਿੱਤ ਵਿੱਚ ਦੇਵੀ ਨੂੰ ਪ੍ਰਚੰਡ ਕਰਨ ਦੀ ਚਿੰਤਾ ਹੈ। ਅਰ ਹਣਿਓ ਬਾਣ ਕੀਨੋ ਦੁਖੰਡ, ਲਕਸ਼ਮਣ ਨੇ ਅਜਿਹੀ ਸਥਿਤੀ ਵਿੱਚ ਤੀਰ ਮਾਰ ਕੇ ਵੈਰੀ ਦੇ ਦੋ ਟੋਟੇ ਕਰ ਦਿੱਤੇ। ਰਿਪ ਫਿਰੇ ਮਾਰ ਦੁਦੰਬ ਬਜਾਏ, ਵੈਰੀ ਨੂੰ ਮਾਰ ਕੇ ਜਿੱਤ ਦੇ ਧੌਂਸੇ ਵਜਾਉਂਦਾ ਲਕਸ਼ਮਣ ਪਰਤ ਆਇਆ। ਉਤ ਭਜੇ ਦਈਅਤ ਦਲਪਤ ਜੁਝਾਏ, ਉਧਰ ਆਪਣੇ ਸੈਨਾਪਤੀ ਮੇਘਨਾਥ ਨੂੰ ਮਰਵਾ ਕੇ ਦੈਂਤ ਦਲ ਲੰਕਾ ਵੱਲ ਭੱਜ ਗਿਆ। ਇਤ ਇੰਦਰਜੀਤ ਬੱਧੈ ਧਿਆਏ ਸਮਾਪਤਮ। ਸੱਤ। ਇੱਥੇ ਇੰਦਰਜੀਤ ਬੱਧੈ ਅਧਿਆਏ ਦੀ ਸਮਾਪਤੀ। ਅਥ ਅਤਕਾਏ ਦਈਅਤ ਯੁੱਧ ਕਥਨੰ, ਹੁਣ ਅਤਕਾਏ ਦੈਂਤ ਦੇ ਯੁੱਧ ਦਾ ਕਥਨ। ਸੰਗੀਤ ਪਦਿਸ਼ਟਕਾ ਛੰਦ। ਕਾ ਗੜਦੰਗ ਕੋਪ ਕੈ ਦਈਅਤ ਰਾਜ, ਰਾਵਣ ਨੇ ਕ੍ਰੋਧ ਕਰਕੇ ਜਾ ਗੜਦੰਗ ਯੁੱਧ ਕੋ ਸਜਿਓ ਸਾਜ, ਯੁੱਧ ਦਾ ਸਾਜ ਸਾਜਿਆ। ਬਾ ਗੜਦੰਗ ਬੀਰ ਬੁੱਲੇ ਅਨੰਤ, ਅਨੰਤ ਯੁੱਧ ਵੀਰ ਬੁਲਾ ਲਏ। ਰਾ ਗੜਦੰਗ ਰੋਸ ਰੋਹੇ ਦੁਰੰਤ, ਜੋ ਪ੍ਰਚੰਡ ਕ੍ਰੋਧ ਦੇ ਭਰੇ ਹੋਏ ਗੁਸੈਲ ਸਨ। ਪਾ ਗੜਦੰਗ ਪਰਮ ਬਾਜੀ ਬੁਲੰਤ, ਸ਼੍ਰੇਸ਼ਟ ਘੋੜਿਆਂ ਵਾਲੇ ਸੂਰਮੇ ਬੁਲਾ ਲਏ। ਚਾ ਗੜਦੰਗ ਚਤਰ ਨਟ ਜਿਉ ਕੁਦੰਤ, ਉਹ ਘੋੜੇ ਚਤੁਰ ਨਟ ਵਾਂਗ ਕੁੱਦਦੇ ਸਨ। ਕਾ ਗੜਦੰਗ ਕਰੂਰ ਕੱਢੇ ਹਥਿਆਰ, ਭਿਆਨਕ ਹਥਿਆਰ ਕੱਢੇ ਹੋਏ ਸਨ। ਆ ਗੜਦੰਗ ਆਨ ਬੱਜੇ ਜੁਝਾਰ, ਅਤੇ ਰਣਭੂਮੀ ਵਿੱਚ ਆ ਕੇ ਸੂਰਵੀਰਾਂ ਨੂੰ ਮਾਰਦੇ ਸਨ। ਰਾ ਗੜਦੰਗ ਰਾਮ ਸੈਨਾ ਸੋ ਕ੍ਰੁੱਧ, ਰਾਮ ਦੀ ਸੈਨਾ ਦੇ ਕ੍ਰੋਧਵਾਨ ਸੂਰਮੇ ਜਾਂ ਗੜਦੰਗ ਜਵਾਨ ਜੁਝੰਤ ਜੁੱਧ ਯੁੱਧ ਵਿੱਚ ਜੂਝਦੇ ਸਨ। ਨਾਗੜਦੰਗ ਨਿਸ਼ਾਨ ਨਵ ਸੈਨ ਸਾਜ। ਸੈਨਾ ਨੇ ਨਵੇਂ ਧੌਂਸੇ ਵਜਾ ਕੇ ਮਕਰਾਸ਼ ਨਾਂ ਦੇ ਮਾਗੜਦੰਗ ਮੂੜ ਮਕਰਾਸ਼ ਗਾਜ। ਮੂਰਖ ਰਣ ਭੂਮੀ ਵਿੱਚ ਗੱਜਣ ਲੱਗਾ। ਆਗੜਦੰਗ ਏਕ ਅਤਕਾਏ ਵੀਰ। ਇੱਕ ਅਤਕਾਏ ਨਾਮ ਦੇ ਸੂਰਮੇ ਨੇ ਰਾਗੜਦੰਗ ਰੋਸ ਕੀਨੇ ਗਹੀਰ। ਗੰਭੀਰ ਰੂਪ ਵਿੱਚ ਗੁੱਸਾ ਕੀਤਾ। ਆਗੜਦੰਗ ਏਕ ਹੁਕੇ ਅਨੇਕ। ਉਸ ਇੱਕ ਨਾਲ ਅਨੇਕਾਂ ਸੂਰਵੀਰ ਲਲਕਾਰੇ। ਸਾਗੜਦੰਗ ਸਿੰਧ ਬੇਲਾ ਵਿਵੇਕ। ਰਣਭੂਮੀ ਸਮੁੰਦਰ ਦੇ ਕੰਢੇ ਤੇ ਵਿਸਥਾਪਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।